ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਨੀ ਜਨਵਰੀ ਨੂੰ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਇਲੈਕਸ਼ਨ ਹੈ ਜੀ, ਆਪ ਸਮੂਹ ਸਿੱਖ ਸੰਗਤ ਨੂੰ ਪਤਾ ਹੈ। ਸੋ ਅੱਜ ਮਹਾਰਾਜ ਦੀ ਕਿਰਪਾ ਨਾਲ ਇਲਾਕੇ ਦੀਆਂ ਸੰਗਤਾਂ ਰਲ ਮਿਲ ਕੇ ਨਗਰ ਕੋਲਵਾ ਖੁਰਦ ਦੇ ਵਿੱਚ ਪਹੁੰਚੀਆਂ ਸਨ। ਭਰਵਾਂ ਹੁੰਗਾਰਾ ਜਿਹੜਾ ਅੱਜ ਮਿਲਿਆ ਹੈ, ਪੂਰਾ ਸਹਿਯੋਗ ਮਿਲਿਆ ਹੈ। ਸਤਿਕਾਰਯੋਗ ਪ੍ਰਧਾਨ ਜੀ ਸੁਰਿੰਦਰ ਸਿੰਘ ਜੀ, ਕੈਪਟਨ ਸਾਹਿਬ ਇਕਬਾਲ ਸਿੰਘ ਜੀ, ਸਾਹਿਬ ਜੀ ਔਰ ਬਾਬਾ ਜੀ, ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ। ਹਰ ਇੱਕ ਘਰ ਵਿੱਚੋਂ ਅਸੀਸਾਂ ਮਿਲੀਆਂ। ਸੋ ਇਹੀ ਬੇਨਤੀ ਹੈ ਸਾਰੇ ਇਲਾਕੇ ਨੂੰ ਕਿ ਗੁਰਦੁਆਰਿਆਂ ਦੇ ਸੁਚੱਜੇ ਪ੍ਰਬੰਧ ਵਾਸਤੇ ਔਰ ਸਿੱਖੀ ਦੀ ਚੜ੍ਹਦੀ ਕਲਾ ਵਾਸਤੇ, ਸਾਡੀ ਨੌਜਵਾਨੀ ਦੀ ਚੜ੍ਹਦੀ ਕਲਾ ਵਾਸਤੇ, ਬੱਚਿਆਂ ਨੂੰ ਗੁਰਸਿੱਖੀ ਮੱਤ ਨਾਲ ਜੋੜਨ ਵਾਸਤੇ ਦਾਸ ਨੂੰ ਇਸ ਵਾਰ ਸੇਵਾ ਦਾ ਮੌਕਾ ਦਿਓ ਜੀ। ਦਸ ਦਾ ਚੋਣ ਨਿਸ਼ਾਨ ਸਮੁੰਦਰੀ ਜਹਾਜ਼ ਹੈ, ਪੰਜ ਨੰਬਰ ਤੇ ਹੈ ਜੀ। ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਤਰੇ ਪਾਰ, ਜੋ ਸਰਧਾ ਕਰ ਸੇਵਦੇ ਗੁਰ ਪਾਰ ਉਤਾਰਨਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ।